ਮਾਲਕ ਬਾਕੀ ਸਾਰੇ। ਵਿਜੇ ਕੁਮਾਰ ਜੀ, ਜੋ ਅੱਜ ਅਸੀਂ ਆਏ ਪਰਸੂ ਰਾਮ ਮੰਦਰ ਦੇ ਵਿੱਚ, ਤੁਹਾਡੇ ਅੱਜ ਆਪਣਾ ਸੁੰਦਰਕਾਂਡ ਦਾ ਪਾਠ ਵੀ ਹੋਇਆ, ਭੰਡਾਰਾ ਵੀ ਲਾ ਰਹੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਬੋਲੋ ਪਰਸ਼ੁਰਾਮ ਭਗਵਾਨ ਕੀ ਜੈ। ਅੱਜ ਬਹੁਤ ਖੁਸ਼ੀ ਕੀ ਬਾਤ ਹੈ ਕਿ ਸਾਡੇ ਪਰਸ਼ੁਰਾਮ ਮੰਦਰ ਦੇ ਅੰਦਰ ਹਰ ਮਹੀਨੇ ਸਕਰਾਂਤ ਵਾਲੇ ਦਿਨ ਅ, ਜੋ ਹੈ ਸ੍ਰੀ ਸੁੰਦਰਕਾਂਡ ਦਾ ਪਾਠ ਹੁੰਦਾ ਹੈ। ਯਹਾਂ ਇੱਥੇ ਪਾਠਕ ਆਉਂਦੇ ਹੈ, ਪਹਿਲੇ ਪਾਠ ਕਰਦੇ ਹੈ, ਆਰਤੀ, ਭਜਨ ਕੀਰਤਨ ਕਰਦੇ ਹੈ ਔਰ ਉਸ ਤੋਂ ਬਾਅਦ ਲੰਗਰ ਦਾ ਪ੍ਰੋਗਰਾਮ ਚੱਲੇਗਾ ਭਗਵਾਨ ਦੇ ਪ੍ਰਸ਼ਾਦ ਤੋਂ ਬਾਅਦ। ਇਹ ਸਿਸਟਮ ਲਗਾਤਾਰ ਸਾਡੇ ਪਿਛਲੇ ਪੰਦਰਾਂ ਸੋਲਾਂ ਸਾਲ ਤੋਂ ਚੱਲ ਰਿਹਾ ਲਗਾਤਾਰ, ਹਰ ਸੰਕਰਾਂਤ ਨੂੰ ਇਹ ਚੱਲ ਰਿਹਾ ਹੈ ਔਰ ਇਸੇ ਤਰ੍ਹਾਂ ਇਹ ਸਾਰੇ ਪਾਠਕ ਆਉਂਦੇ ਹੈ। ਜਦੋਂ ਸਾਲ ਹੁੰਦੇ ਇਹਨਾਂ ਪਾਠਕਾਂ ਦਾ ਅਸੀਂ ਸਨਮਾਨ ਵੀ ਕਰਦੇ ਹਾਂ, ਕੋਈ ਛੋਟਾ ਜਿਹਾ ਗਿਫਟ ਦੇ ਕਰਕੇ, ਇਹਨਾਂ ਨੂੰ ਮੋਮੈਂਟੋ ਦੇ ਕਰਕੇ ਸਨਮਾਨ ਕਰਦੇ ਹਾਂ। ਔਰ ਇਹ ਸਾਰਾ ਕਾਰ ਕਾਰਜ ਹੈ ਮੇਰੇ ਸ੍ਰੀ ਬ੍ਰਾਹਮਣ ਸਭਾ ਕੋਟਕਪੂਰਾ ਦੇ ਸਾਰੇ ਸਦੱਸਿਆਂ ਦੇ ਸਹਿਯੋਗ ਨਾਲ ਔਰ ਦਾਨੀ ਸੱਜਣਾ ਦੇ ਸਹਿਯੋਗ ਨਾਲ ਲਗਾਤਾਰ ਇਹ ਚੱਲ ਰਿਹਾ ਹੈ। ਔਰ ਅਸੀਂ ਭਗਵਾਨ ਪਰਸ਼ੁਰਾਮ ਜੀ ਅੱਗੇ ਬੇਨਤੀ ਕਰਦੇ ਹਾਂ ਵੀ ਇਹ ਸੰਕਰਾਂਤ ਵਾਲਾ ਪ੍ਰੋਗਰਾਮ ਜੋ ਹੈ ਇਸੇ ਤਰ੍ਹਾਂ ਚੱਲਦਾ ਰਹੇ, ਕਿਉਂਕਿ ਸੰਕਰਾਂਤ ਜੋ ਹੈ ਸਾਡੇ ਹਿੰਦੂ ਧਰਮ ਦੇ ਅੰਦਰ ਬਹੁਤ ਜ਼ਿਆਦਾ ਅ, ਇਹਦਾ ਨਾਮ, ਇਹਦਾ ਪਰਬ ਮਨਾਇਆ ਜਾਂਦਾ ਹੈ। ਹਰ ਮਹੀਨਾ ਸ ਚੜ੍ਹਦਾ ਹੈ ਇਸ ਕਰਕੇ, ਔਰ ਇਹ ਸਾਰਾ ਇਸੇ ਤਰ੍ਹਾਂ ਚੱਲਦਾ ਰਹੇ। ਬੋਲੋ ਪਰਸ਼ੁਰਾਮ ਭਗਵਾਨ ਕੀ।
ਨਾਲ ਆ ਜਾਓ। ਤੁਸੀਂ ਜਾਣੋ।
तो यहाँ पर पहुंचे, उनका बहुत बहुत धन्यवाद।
ਖੜੇ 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 ਜੋ ਸਨਮਾਨ ਕਰਨ ਲੱਗੇ।
बड़ी ही उनका श्री ब्राह्मण सभा और ये पर्ची संभाल के भी रखना अपनी दवाइयों की।
ਹਾਂਜੀ ਹਾਂਜੀ ਭਾਈ ਜੀ।
आ जा।
ਜੀ।
बहुत बहुत धन्यवाद। होम्योपैथिक दवाई का बिल्कुल पक्का इलाज रहता है, बहुत अच्छा रिजल्ट आता है। अस्पताल में जाके दिखा के फिर से ले सकते हो।
ਹਾਂਜੀ।
ढंग से संभालते हैं। तो डॉक्टर गोविंद शर्मा जी बड़े ही काबिल डॉक्टर और डॉक्टर चहल जी बहुत ही पुराने पुराने माहिर डॉक्टर हैं, तो इनका हम स्वागत करते हैं। टेक्नीशियन बना है लैब का, लेबोरेटरी टेस्ट करता है। ਸਰਦਾਰ ਡਾਕਟਰ ਚਹਿਲ ਸਾਹਿਬ ਜੀ ਜਿਹੜੇ ਬੜੀ
ਹਾਂਜੀ।
ਹਾਂਜੀ, ਜੋ ਅੱਜ ਪੰਜਾਬ ਸਰਕਾਰ ਵੱਲੋਂ ਫ੍ਰੀ ਆਯੁਸ਼ਮਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਅੱਜ ਭਗਵਾਨ ਪਰਸ਼ੁਰਾਮ ਮੰਦਿਰ ਵਿੱਚ ਸ਼੍ਰੀ ਬ੍ਰਾਹਮਣ ਸਭਾ ਰਜਿਸਟਰਡ ਕੋਟਕਪੂਰਾ ਵੱਲੋਂ ਇਹ ਆਯੁਰਵੈਦਿਕ ਹੋਮਿਓਪੈਥਿਕ ਕੈਂਪ ਲਗਾਇਆ ਗਿਆ ਹੈ, ਜਿਹਦੇ 'ਚ ਸਾਡੇ ਸ਼ਹਿਰ ਦੇ ਔਰ ਡਿਸਟ੍ਰਿਕਟ ਫਰੀਦਕੋਟ ਦੇ ਸਾਡੇ ਹੈੱਡ ਜੋ ਡਾਕਟਰ ਰੋਹਿਤ ਮੋਂਗਾ ਜੀ ਔਰ ਉਹਨਾਂ ਦੇ ਸਾਥੀ ਡਾਕਟਰ ਦਿਨੇਸ਼ ਸੇਠੀ ਜੀ ਔਰ ਯਾਦਵਿੰਦਰ ਸਿੰਘ ਜੀ, ਉਹਨਾਂ ਦੇ ਸਹਿਯੋਗੀ ਨਾਲ ਉਹਨਾਂ ਦੀ ਪੂਰੀ ਟੀਮ, ਇਹ ਸਾਰੇ ਇਹਨਾਂ ਨੇ ਬਹੁਤ ਬੜੇ ਅੱਛੇ ਢੰਗ ਨਾਲ ਇਹ ਅੱਜ ਦਾ ਕੈਂਪ ਚਲਾ ਰਹੇ ਹੈ ਔਰ ਸ਼੍ਰੀ ਬ੍ਰਾਹਮਣ ਸਭਾ ਕੋਟਕਪੂਰਾ ਵੱਲੋਂ ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਇਹਨਾਂ ਨੂੰ ਇਸ ਮੰਦਿਰ ਵਿੱਚ ਇਹ ਪ੍ਰੋਗਰਾਮ ਕਰਨ ਵਾਸਤੇ ਬਹੁਤ ਬਹੁਤ ਇਹਨਾਂ ਦਾ ਸਵਾਗਤ ਕਰਦੇ
ਇਸ ਤਰ੍ਹਾਂ ਦੇ ਕਿੰਨੇ ਕੈਂਪ ਲਾ ਚੁੱਕੇ ਆਯੁਰਵੈਦਿਕ ਤੁਸੀਂ?
ਇਸ ਤੋਂ ਪਹਿਲਾਂ ਤਿੰਨ ਚਾਰ ਵਾਰ ਅਸੀਂ ਐਲੋਪੈਥਿਕ ਕੈਂਪ ਵੀ ਲਾ ਚੁੱਕੇ ਹਾਂ ਜੀ ਔਰ ਉਸ ਦੇ ਅੰਦਰ ਵੀ ਸਾਡੇ ਸ਼ਹਿਰ ਦੇ ਅ, ਸਰਕਾਰੀ ਹਸਪੀਟਲ ਤੋਂ ਬਿਨਾਂ ਪ੍ਰਾਈਵੇਟ ਵੀ ਸਾਡੇ ਡਾਕਟਰ ਸਾਹਿਬਾਨ ਘੱਟੋ ਘੱਟ ਅੱਠ ਦਸ ਅੱਠ ਦਸ ਆਉਂਦੇ ਰਹੇ ਹੈ ਔਰ ਉਹਨਾਂ ਦਾ ਬੜਾ ਸਹਿਯੋਗ ਰਿਹਾ ਹੈ। ਉਹ ਉਸ ਕੈਂਪ ਦੇ ਅੰਦਰ ਅ, ਜੋ ਹੈ ਸ਼ਹਿਰ ਦੇ ਕਾਫੀ ਸ- ਜ਼ਰੂਰਤਮੰਦ ਅ, ਜੋ ਜੋ ਬੰਦੇ ਸੀ, ਉਹ ਆਏ ਔਰ ਉਹਨਾਂ ਨੇ ਆਪਦਾ ਲਾਭ ਪ੍ਰਾਪਤ ਕੀਤਾ। ਇਹ ਲਗਾਤਾਰ ਚੱਲ ਰਿਹਾ ਇਸ ਤਰ੍ਹਾਂ ਦਾ। ਔਰ ਵੀ ਸ੍ਰੀ ਬ੍ਰਾਹਮਣ ਸਭਾ ਕੋਟਕਪੂਰਾ ਵੱਲੋਂ ਸਾਡੀ ਹਰ ਮਹੀਨੇ, ਹਰ ਰੋਜ਼ ਮਤਲਬ ਜੋ ਹੈ ਇਹ ਫ੍ਰੀ ਇੱਕ ਡਿਸਪੈਂਸਰੀ ਚੱਲ ਰਹੀ ਹੈ, ਜਿਸ ਦੇ ਅੰਦਰ ਆਯੁਰਵੈਦਿਕ, ਐਲੋਪੈਥਿਕ ਡਾਕਟਰ ਸਾਡੇ ਕੋਲੇ ਬੈਠਦੇ ਹੈ ਔਰ ਉਹ ਜ਼ਰੂਰਤਮੰਦਾਂ ਨੂੰ ਦਵਾਈ ਫ੍ਰੀ ਔਰ ਚੈੱਕਅਪ ਵੀ ਫ੍ਰੀ ਦੇ ਰਹੇ ਹੈ। ਇਹ ਪਿਛਲੇ ਲਗਾਤਾਰ ਅਸੀਂ ਲਗਭਗ ਪੰਦਰਾਂ ਸਾਲਾਂ ਤੋਂ ਇਹ ਵੀ ਚੱਲ ਰਿਹਾ ਸਾਡਾ ਔਰ ਸਾਡੇ ਮੰਦਰ ਕਮੇਟੀ ਦੇ ਸਾਰੇ ਮੈਂਬਰ ਸਹਿਯੋਗੀ ਔਰ ਦਾਨੀ ਸੱਜਣਾ ਦੇ ਸਹਿਯੋਗ ਨਾਲ ਇਹ ਕੰਮ ਚੱਲ ਰਿਹਾ ਹੈ। ਸਿਲਾਈ ਸੈਂਟਰ ਵਗੈਰਾ ਵੀ ਚੱਲ ਰਿਹਾ ਹੈ। ਗਰੀਬ ਕੰਨਿਆਵਾਂ ਦੇ ਵਿਵਾਹ ਵਗੈਰਾ ਬ- ਅ, ਵਗੈਰਾ ਵੀ ਅਸੀਂ ਕਰ ਰਹੇ ਹਾਂ। ਗਰੀਬ ਅ, ਆਰਥਿਕ ਪੱਖੋਂ ਕਮਜ਼ੋਰ ਜੋ ਵਿਦਿਆਰਥੀ ਆ, ਉਹਨਾਂ ਦਾ ਵੀ ਸਹਿਯੋਗ ਕਰਦੇ ਹਾਂ ਅਸੀਂ। ਇਹ ਸਾਰਾ ਸੇਵਾ ਭਾਵ ਸਾਡੇ ਪਰਸ਼ੁਰਾਮ ਮੰਦਿਰ ਵੈਂਕਟੇਸ਼ਵਰ ਧਾਮ ਵੱਲੋਂ ਇਹ ਸਾਰੇ ਦਾਨੀ ਸੱਜਣਾ ਦੇ ਸਹਿਯੋਗ ਨਾਲ ਅਸੀਂ ਕਰ ਰਹੇ ਹਾਂ ਔਰ ਲਗਾਤਾਰ ਅਸੀਂ ਚਾਹੁੰਦੇ ਹਾਂ ਵੀ ਇਹ ਸੇਵਾ ਭਾਵ ਸਾਡੇ ਮੈਂਬਰਾਂ ਦਾ ਅੰਦਰ ਬਣਿਆ ਰਹੇ ਔਰ ਇਸ ਤਰ੍ਹਾਂ ਦੀ ਸਾਰੇ ਡਾਕਟਰ ਸਾਹਿਬਾਨ ਦੀ ਜੋ ਸਾਰੀ ਟੀਮ ਹੈ, ਇਹ ਸਾਡੇ ਨਾਲ ਟਾਈਮ ਟਾਈਮ ਤੇ ਇਸ ਤਰ੍ਹਾਂ ਦੀ ਕੈਂਪ ਲਾ ਕਰਕੇ ਸਾਡੇ ਇਲਾਕੇ ਦਾ ਜੋ ਹੈ ਲਾਭ ਜੋ ਹੈ ਸਾਨੂੰ ਮਿਲੇ, ਅਸੀਂ ਵੀ ਇਹ ਚਾਹੁੰ- ਚਾਹਾਂਗੇ ਔਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਹਾਂਜੀ ਪੰਡਿਤ ਜੀ, ਜੋ ਅੱਜ ਪੰਜਾਬ ਸਰਕਾਰ ਵੱਲੋਂ ਕੈਂਪ ਫ੍ਰੀ ਲਾਇਆ ਗਿਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਜੋ ਇਹ ਵਿਵਸਥਾਵਾਂ ਚਲਾਈਆਂ। ਤੇ ਸ਼੍ਰੀ ਬ੍ਰਾਹਮਣ ਸਭਾ ਰਜਿਸਟਰਡ ਕੋਟਕਪੂਰਾ ਪਰਸ਼ੂਰਾਮ ਮੰਦਿਰ ਵੈਂਕਟੇਸ਼ਵਰ ਧਾਮ ਦੇ ਵਿੱਚ ਅੱਜ ਆਯੁਸ਼ ਫ੍ਰੀ ਕੈਂਪ ਲੱਗਿਆ ਹੈ, ਜਿਹਦੇ 'ਚ ਦੇਸੀ ਦਵਾਈਆਂ ਤੇ ਐਲੋਪੈਥਿਕ ਇਲਾਜ, ਹੋਮਿਓਪੈਥਿਕ, ਐਲੋਪੈਥਿਕ ਨਹੀਂ, ਹੋਮਿਓਪੈਥਿਕ ਇਲਾਜ ਬੜੇ ਸੁੰਦਰ ਢੰਗ ਦੇ ਨਾਲ ਇੱਥੇ ਮਾਹਰ ਡਾਕਟਰਾਂ ਦੁਆਰਾ ਕੀਤਾ ਗਿਆ ਹੈ ਤੇ ਬਹੁਤ ਹੀ ਮਰੀਜ਼ ਆਏ, ਬਹੁਤ ਹੀ ਸੁੰਦਰ ਵਿਵਸਥਾ ਰਹੀ ਤੇ ਅਸੀਂ ਸ਼੍ਰੀ ਬ੍ਰਾਹਮਣ ਸਭਾ ਰਜਿਸਟਰਡ ਕੋਟਕਪੂਰਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ ਡਾਕਟਰ ਸਾਹਿਬ, ਆਪਣਾ ਸ਼ੁਭ ਨਾਮ?
ਮੇਰਾ ਨਾਮ ਡਾਕਟਰ ਦਿਨੇਸ਼ ਕੁਮਾਰ ਸੇਠੀ ਹੈ। ਮੈਂ ਬਤੌਰ ਹੋਮਿਓਪੈਥਿਕ ਮੈਡੀਕਲ ਅਫਸਰ ਸਿਵਲ ਹਸਪਤਾਲ ਕੋਟਕਪੂਰਾ ਵਿੱਚ ਨਿਯੁਕਤ ਹਾਂ।
ਡਾਕਟਰ ਸਾਹਿਬ, ਜਿਹੜੇ ਅੱਜ ਤੁਸੀਂ ਪੰਜਾਬ ਸਰਕਾਰ ਵੱਲੋਂ ਕੈਂਪ ਲਾ ਰਹੇ ਹੋ ਆਯੁਰਵੈਦਿਕ ਤੇ ਹੋਮਿਓਪੈਥਿਕ ਦਾ, ਇਸ ਟਾਈਮ ਤੇ ਕਿੰਨੇ ਕੈਂਪ ਲਾ ਚੁੱਕੇ ਹੋ ਤੁਸੀਂ?
ਬੜੀ ਇਹ ਤੁਹਾਨੂੰ ਸਾਰਿਆਂ ਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਪੰਜਾਬ ਸਰਕਾਰ ਦੇ ਅਧੀਨ ਆਯੂਸ਼ ਮੰਤਰਾਲੇ ਵੱਲੋਂ ਆਯੂਸ਼ ਕੈਂਪਾਂ ਦਾ ਕਾਰਜਕ੍ਰਮ ਜਿਹੜਾ ਸ਼ੁਰੂ ਹੋਇਆ ਹੈ, ਅੱਜ ਇਹ ਚੌਦ੍ਹਵਾਂ ਆਯੂਸ਼ ਕੈਂਪ ਲੱਗ ਰਿਹਾ ਹੈ, ਜਿਸ ਵਿੱਚ ਅਸੀਂ ਪੰਜਾਬ ਸਰਕਾਰ ਦੇ ਅਧੀਨ ਅਤੇ ਬ੍ਰਾਹਮਣ ਸਮਾਜ ਭਗਵਾਨ ਪਰਸ਼ੁਰਾਮ ਮੰਦਿਰ ਵਿੱਚ ਹਰੀਨੌਰ ਰੋਡ ਤੇ ਜੋ ਸਥਿਤ ਹੈ, ਚੌਦ੍ਹਵਾਂ ਆਯੂਸ਼ ਕੈਂਪ ਲਗਾਇਆ ਜਾ ਰਿਹਾ, ਜਿਸ ਵਿੱਚ ਫ੍ਰੀ ਹੋਮਿਓਪੈਥਿਕ ਤੇ ਆਯੁਰਵੈਦਿਕ ਦਵਾਈਆਂ ਦਿੱਤੀਆਂ ਜਾ ਰਹੀਆਂ ਹਨ ਤੇ ਮਰੀਜ਼ਾਂ ਦਾ ਇਲਾਜ ਕੀਤਾ ਜਾ ਰਿਹਾ।
ਆਪਣਾ ਜੀ?
ਮੇਰਾ ਨਾਮ ਡਾਕਟਰ ਰੋਹਿਤ ਮੋਂਗਾ ਹੈ।
ਰੋਹਿਤ ਮੁੰਗਾ ਜੀ, ਜੋ ਅੱਜ ਆਪਣੇ ਪੰਜਾਬ ਸਰਕਾਰ ਵੱਲੋਂ ਆਯੁਰਵੈਦਿਕ ਦਾ ਕੈਂਪ ਲਾਇਆ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਬਾਕੀ ਤਾਂ ਡਾਕਟਰ ਸੇਠੀ ਨੇ ਜਿਵੇਂ ਦੱਸ ਹੀ ਦਿੱਤਾ ਕਿ ਹਾਂ, ਪੰਜਾਬ ਸਰਕਾਰ ਤੇ ਆਯੂਸ਼ ਵਿਭਾਗ ਵੱਲੋਂ ਜਿਹੜੇ ਕੈਂਪ ਲਾਏ ਜਾ ਰਹੇ ਹੈਗੇ ਆ, ਤਾਂ ਉਹਦਾ ਚੌਦ੍ਹਵਾਂ ਕੈਂਪ ਅਸੀਂ ਇੱਥੇ ਲਾ ਰਹੇ ਹੈਗੇ ਆ। ਤਾਂ ਮੇਨ ਤਾਂ ਮਕਸਦ ਜਿਹੜਾ ਸਰਕਾਰਾਂ ਦਾ ਇਹ ਸੀਗਾ ਵੀ ਜਿਹੜਾ ਆਯੁਰਵੇਦ ਹੈ ਤੇ ਹੋਮੋਪੈਥੀ ਹੈ, ਉਹ ਲੋਕਾਂ ਨੂੰ ਉਹਨਾਂ ਪ੍ਰਤੀ ਜਾਗਰੂਕ ਕੀਤਾ ਜਾਵੇ, ਤਾਂ ਹੀ ਇਹ ਕੈਂਪ ਜਿਹੜੇ ਹੈਗੇ ਹਰ ਸਾਲ, ਪਿਛਲੇ ਸਾਲ ਵੀ ਲਾਏ ਗਏ ਸੀਗੇ, ਇਸ ਸਾਲ ਵੀ ਚੱਲਦੇ ਪਏ ਆ। ਤਾਂ ਇਸ ਸਾਲ ਵੀ ਲੋਕ ਮੇਨ ਮਕਸਦ ਜਿਹੜਾ ਹੈਗਾ ਉਹ ਇਹੀ ਹੈ ਸਰਕਾਰਾਂ ਦਾ ਵੀ ਆ- ਆਯੁਰਵੇਦ ਨੂੰ ਵੀ ਥੋੜ੍ਹਾ ਬੜ੍ਹਾਵਾ ਮਿਲੇ, ਲੋਕੀ ਇਹਨਾਂ ਇਹਨਾਂ ਪ੍ਰਤੀ ਥੋੜ੍ਹੇ ਜਾਗਰੂਕ ਹੋਣ, ਤਾਂ ਕਿ ਲੋਕਾਂ ਦੀ ਸਿਹਤ ਵਿੱਚ ਹੋਰ ਹੋਰ ਸੁਧਾਰ ਹੋ ਸਕੇ।
ਨਹੀਂ, ਜੇ ਮੰਨ ਲਓ ਪਿਛਲੀਆਂ ਸਰਕਾਰਾਂ ਸੀ, ਉਦੋਂ ਵੀ ਆਪਣੇ ਆਯੁਰਵੈਦਿਕ ਦੇ ਕੈਂਪ ਲੱਗਦੇ ਸੀ ਪੰਜਾਬ ਸਰਕਾਰ ਵੱਲੋਂ?
ਲੱਗਦੇ ਸੀ ਕੁਛ ਥੋੜ੍ਹਾ ਟਾਈਮ, ਪਰ ਹਰ ਟਾਈਮ ਕੁਛ ਨਾ ਕੁਛ ਲੱਗਦੇ ਰਹੇ ਆ। ਇਹ ਨਹੀਂ ਹੈਗਾ ਕਦੀ ਕੈਂਪ ਨਹੀਂ ਲੱਗੇ ਸੀ, ਪਰ ਇਸ ਵਾਰ ਥੋੜ੍ਹੇ ਜਿਹੇ ਹੋਰ ਜ਼ਿਆਦਾ ਵੱਧ ਕੇ ਹੈਗੇ ਆ ਇਸ ਤਰ੍ਹਾਂ ਦੇ ਕੈਂਪ। ਜਿਹੜੇ ਪੰਦਰਾਂ ਪੰਦਰਾਂ ਕੈਂਪ ਆਏ ਆ, ਪਹਿਲਾਂ ਥੋੜ੍ਹੇ ਜਿਹੇ ਘੱਟ ਵੀ ਆਉਂਦੇ ਸੀ, ਪਰ ਲੱਗਦੇ ਜ਼ਰੂਰ ਸੀਗੇ ਪਹਿਲਾਂ ਵੀ।
ਤੁਹਾਨੂੰ ਇਹ ਮਤਲਬ ਕੌਣ ਕਾਊਂਟਿੰਗ ਵੀ ਮੰਨ ਲਓ ਚੌਦਾਂ ਕੈਂਪ ਲਾਏ ਗਏ ਆ, ਕੁੱਲ ਮਰੀਜ਼ ਕਿੰਨੇ ਵੇਖੇ ਗਏ ਆ ਤੇ ਦਵਾਈਆਂ ਕਿੰਨੀਆਂ ਮੁਫਤ ਦਿੱਤੀਆਂ ਗਈਆਂ?
ਚੌਦਾਂ ਕੈਂਪ ਦੇਖੋ, ਐਵਰੇਜ ਐਵਰੇਜ ਸਾਡੇ ਪੰਜ ਤੋਂ ਲੈ ਕੇ ਛੇ ਸੌ ਮਰੀਜ਼ ਹਰ ਕੈਂਪ ਵਿੱਚ ਹੁੰਦੇ ਸੀਗੇ। ਤਾਂ ਦਵਾਈਆਂ ਸਾਡੇ ਕਾਫੀ ਸਾਰੀਆਂ ਆਈਆਂ ਹੋਈਆਂ, ਇਸ ਵਾਰ ਸਰਕਾਰਾਂ ਨੇ ਬਹੁਤ ਦਵਾਈ ਦਿੱਤੀ ਹੋਈ ਹੈ, ਇਸ ਕਰਕੇ ਹਰ ਮਰੀਜ਼ ਨੂੰ ਦਵਾਈ ਤਾਂ ਉਪਲਬਧ ਹੋਈ ਹੋਈ ਹੈ।
ਅਗਲਾ ਕੈਂਪ ਕਿੱਥੇ ਲਾ ਰਹੇ ਹੋ?
ਅਗਲਾ ਕੈਂਪ, ਲਾਸਟ ਕੈਂਪ ਹੈ ਜੀ ਸਾਡਾ ਫਰੀਦਕੋਟ ਅੰਬੇਦਕਰ ਨਗਰ 'ਚ ਹੈਗਾ, ਤੇ ਉਹ ਕੱਲ੍ਹ ਦੇ ਕੱਲ੍ਹ ਨੂੰ ਹੀ ਹੈ, ਕੱਲ੍ਹ ਨੂੰ ਲੱਗ ਰਿਹਾ।
ਹਾਈ ਡਾਕਟਰ ਸਾਹਿਬ।